Hello guys, I hope ਤੁਸੀਂ ਸਾਰੇ ਠੀਕ ਹੋਵੋਗੇ। ਮੇਰੇ ਅੱਜ ਦੇ ਨਿਊ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਪਿਛਲਾ ਬਲੌਗ ਜਾ ਕੇ ਦੇਖ ਲਿਆ ਹੋਊਗਾ, ਜੋ ਕਿ ਡੀ ਮਾਰਟ ਦਾ ਨਿਊ ਫਗਵਾੜੇ ਦੇ ਖੁੱਲਿਆ ਸੀਗਾ, ਠੀਕ ਆ। ਉਹਦਾ ਅਸੀਂ ਪਿਛਲਾ ਬਲੌਗ ਪਾਇਆ ਸੀ। ਆ ਜਿਹੜਾ ਉਹਦਾ ਦੂਜਾ ਪਾਰਟ ਆ ਤੇ ਇਹਦੇ ਵਿੱਚ ਅਸੀਂ ਤੁਹਾਨੂੰ ਚੀਜ਼ਾਂ ਦਿਖਾਵਾਂਗੇ ਜਿਹੜੀਆਂ ਰਹਿ ਗਈਆਂ ਸੀਗੀਆਂ। ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਨ੍ਹਾਂ ਨੇ ਤਾਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਓ। ਚਲੋ ਵੀਡੀਓ ਸ਼ੁਰੂ ਕਰਦੇ ਹਾਂ। ਦੇਖ ਸਕਦੇ ਆ ਇੱਧਰ ਕੱਚ ਵਗੈਰਾ ਦੇ ਭਾਂਡੇ ਲੱਗੇ ਹੋਏ ਆ। ਦੇਖ ਸਕਦੇ ਆ ਡੱਬੇ ਵਗੈਰਾ ਕਿੰਨੇ ਵਧੀਆ ਵਧੀਆ ਦੇਖ ਸਕਦੇ ਆ, ਨਾਲ ਸਿੱਪਰ ਦਿੱਤਾ ਹੋਇਆ ਹੈ ਉਹਨਾਂ ਨੇ। ਇਹ ਸਿਰਫ ਤੁਹਾਨੂੰ 80 ਰੁਪਏ ਦੇ ਵਿੱਚ ਮਿਲ ਜਾਣਾ। ਹਾਂਜੀ ਜੀ, 80 ਰੁਪਏ ਦੇ ਵਿੱਚ ਤੁਹਾਨੂੰ ਇਹ ਮਿਲ ਜਾਣਾ। ਦੇਖ ਤੇ ਤੁਸੀਂ ਡੀ ਮਾਰਟ ਦੇ ਵਿੱਚੋਂ ਆਪਣੇ ਘਰ ਦੀਆਂ ਹਰੇਕ ਮਤਲਬ ਕਿ ਜਿਹੜੀ ਵੀ ਜ਼ਰੂਰਤ ਚੀਜ਼ ਆ, ਉਹ ਤੁਸੀਂ ਇੱਥੋਂ ਲੈ ਸਕਦੇ। ਹਰੇਕ ਚੀਜ਼ ਇੱਥੋਂ ਅਵੇਲੇਬਲ ਆ। ਇੱਕ ਛੱਤ ਥੱਲੇ ਤੁਹਾਨੂੰ ਸਾਰੀਆਂ ਹੀ ਚੀਜ਼ਾਂ ਅਵੇਲੇਬਲ ਆ, ਠੀਕ ਆ। ਕੋਈ ਗੱਲ ਨਹੀਂ, ਅਗਲਾ ਬਲੌਗ ਅਸੀਂ ਕੱਪੜਿਆਂ ਤੇ ਵੀ ਲੈ ਕੇ ਆਵਾਂਗੇ। ਡੀ ਮਾਰਟ ਦੇ ਜਿਹੜੇ ਕੱਪੜੇ ਆ, ਉਹ ਅਲੱਗ ਬਲੌਗ ਬਣਾਵਾਂਗੇ, ਉਹ ਵੀ ਜ਼ਰੂਰ ਦੇਖਿਓ। ਤੇ ਪਿਛਲਾ ਬਲੌਗ ਜਿਹਨੇ ਨਹੀਂ ਦੇਖਿਆ, ਉਹ ਵੀ ਜ਼ਰੂਰ ਜਾ ਕੇ ਦੇਖੋ। ਤੇ ਚਲੋ ਇੰਜੋਏ ਕਰੋ ਮੇਰਾ ਬਲੌਗ ਤੇ ਜਲਦੀ ਜਲਦੀ ਵੀਡੀਓ ਦੇਖ ਕੇ ਜਾਓ ਤੁਸੀਂ ਵੀ ਸ਼ਾਪਿੰਗ ਕਰਨ ਦੇ ਲਈ। ਚਲੋ ਦੇਖ ਸਕਦੇ, ਇੱਧਰ ਦੇਖ ਸਕਦੇ ਤੁਸੀਂ ਕੱਪ ਵਗੈਰਾ ਲੱਗੇ ਹੋਏ ਆ। ਦੇਖ ਸਕਦੇ ਇਹ ਵੀ ਬਹੁਤ ਵਧੀਆ ਵਧੀਆ ਕੱਪ ਆ, ਡਿਜ਼ਾਈਨ ਲੱਗੇ ਹੋਏ ਆ, ਕੱਚ ਦੇ ਆ, ਠੀਕ ਆ। ਤੇ ਇੱਧਰ ਡਿਜ਼ਾਈਨ ਵਾਲੇ ਆ, ਇਹ ਵੀ ਤੁਹਾਨੂੰ ਡਿਸਕਾਊਂਟ ਮਿਲਿਆ ਹੋਇਆ। ਦੇਖ ਸਕਦੇ ਕਈਆਂ ਤੇ 59% ਡਿਸਕਾਊਂਟ ਆ, ਕਈਆਂ ਤੇ 90% ਆ, ਠੀਕ ਆ। ਸਾਰਿਆਂ ਤੇ ਮਤਲਬ ਕਿ ਡਿਸਕਾਊਂਟ ਪੈਸਿਆਂ ਦਾ ਦਿੱਤਾ ਹੋਇਆ। ਕਿਸੇ ਤੇ 150 ਰੁਪਇਆ ਡਿਸਕਾਊਂਟ ਆ, ਕਿਸੇ ਤੇ ਕੁਛ ਆ ਨਾ, ਸਾਰਿਆਂ ਤੇ ਡਿਸਕਾਊਂਟ ਦਿੱਤੇ ਹੋਏ ਆ। ਤੁਸੀਂ ਜ਼ਰੂਰ ਇੱਕ ਵਾਰੀ ਵਿਜ਼ਿਟ ਕਰਿਓ, ਫਗਵਾੜੇ ਦੇ ਵਿੱਚ ਨਿਊ ਖੁੱਲਿਆ ਆ ਇਹ। ਬਹੁਤ ਬਹੁਤ ਉਹਨਾਂ ਨੇ ਮਤਲਬ ਕਿ ਡਿਸਕਾਊਂਟ ਤੇ ਲਗਾਇਆ ਹੋਇਆ, ਇੱਕ ਦੇ ਨਾਲ ਇੱਕ ਫ੍ਰੀ ਵੀ ਆ ਸਾਰੇ। ਤੁਸੀਂ ਪਹਿਲਾਂ ਤੇ ਇੱਧਰ ਦੇਖ ਸਕਦੇ ਤੁਸੀਂ ਕੱਚ ਦੀਆਂ ਗਲਾਸੀਆਂ, ਜਿੱਦਾਂ ਜੂਸ ਵਗੈਰਾ ਪੀਣ ਨੂੰ, ਉਹ ਵੀ ਇੱਥੇ ਲੱਗੀਆਂ ਹੋਈਆਂ ਆ, ਸੀਗਾ। ਸਿਰਫ 200 ਰੁਪਏ ਦੇ ਵਿੱਚ ਮਿਲਣੀਆਂ, ਠੀਕ ਆ। ਤੇ ਇੱਧਰ ਤੁਸੀਂ ਡਿਨਰ ਸੈੱਟ ਵੀ ਆਪ ਤਿਆਰ ਕਰ ਸਕਦੇ ਆ, ਠੀਕ ਆ। ਆਹ ਤੁਹਾਨੂੰ 200 ਦੇ ਵਿੱਚ ਚਾਰ ਕੌਲੀਆਂ ਤੇ ਦੋ ਪਲੇਟਾਂ ਮਿਲਣਗੀਆਂ, ਠੀਕ ਆ। ਤੇ ਮਤਲਬ ਕਿ ਇੱਧਰ ਪਲੇਟਾਂ ਵੀ ਦਿੱਤੀਆਂ ਹੋਈਆਂ, ਕੌਲੀਆਂ ਸਾਰੀਆਂ ਹੀ ਮਤਲਬ ਕਿ ਵਧੀਆ ਆ। ਦੇਖ ਸਕਦੇ ਆ ਤੁਸੀਂ ਆਪ ਵੀ ਮਤਲਬ ਕਿ ਤਿਆਰ ਕਰਵਾ ਸਕਦੇ ਆ ਇੱਥੋਂ, ਤੁਸੀਂ ਆਪ ਤਿਆਰ ਕਰ ਸਕਦੇ ਆ। ਜਿੱਦਾਂ ਡਿਨਰ ਸੈੱਟ ਵਗੈਰਾ ਲੈਣੇ ਆ ਨਾ, ਉਹ ਤੁਸੀਂ ਇੱਥੋਂ ਸਾਰੀਆਂ ਚੀਜ਼ਾਂ ਲੈ ਸਕਦੇ ਆ ਜੀ।
ਇੱਧਰ ਹੁਣ ਤੁਸੀਂ ਦੇਖ ਸਕਦੇ ਡਰਾਇਰ ਵਗੈਰਾ ਹੋ ਗਏ ਹਨਾ, ਲੇਡੀਜ਼ ਨੂੰ ਇਹ ਬਹੁਤ ਜ਼ਿਆਦਾ ਨੀਡ ਹੁੰਦੀ ਹੈ ਇਹਦੀ ਹਨਾ। ਦੇਖ ਸਕਦੇ ਡਰਾਇਰ ਵਗੈਰਾ ਹੋ ਗਏ। ਇੱਧਰ ਪੱਖੇ ਵੀ ਲੱਗੇ ਹੋਏ ਆ ਥੱਲੇ, ਸਾਰਿਆਂ ਦੇ ਪ੍ਰਾਈਜ਼ ਨਾਲ ਦਿੱਤੇ ਹੋਏ ਆ, ਡਿਸਕਾਊਂਟ ਵੀ ਦਿੱਤੇ ਹੋਏ ਆ, ਕਿੰਨੇ ਡਿਸਕਾਊਂਟ ਤੇ ਤੁਸੀਂ ਲੈਣੇ ਆ, ਸਾਰਾ ਤੁਹਾਨੂੰ ਨਾਲ ਹੀ ਨਾਲ ਦੇ ਦਿੱਤਾ ਹੋਇਆ ਆ, ਠੀਕ ਆ। ਇੱਧਰ ਪ੍ਰੈਸ ਹੋ ਗਈ, ਪ੍ਰੈਸ ਵੀ ਤੁਸੀਂ ਦੇਖ ਸਕਦੇ ਆ, ਠੀਕ ਆ। ਸਾਰੀਆਂ ਚੀਜ਼ਾਂ ਇੱਥੇ ਅਵੇਲੇਬਲ ਆ, ਜਿਹੜੀ ਮਰਜ਼ੀ ਕੰਪਨੀ ਦੀ ਲਓ। ਆਹ ਦੇਖ ਸਕਦੇ ਆ ਡਰਾਇਰ ਆ ਇਹ, ਇਹ ਸਿਰਫ ਤੁਹਾਨੂੰ 600 ਦਾ ਡਰਾਇਰ ਮਿਲਣਾ ਹੈ, ਠੀਕ ਆ। ਤੇ ਇੱਧਰ ਟਿਊਬਾਂ ਵਗੈਰਾ, ਮਤਲਬ ਕਿ ਸਾਰੀਆਂ ਚੀਜ਼ਾਂ ਇੱਥੇ ਅਵੇਲੇਬਲ ਆ ਜੀ। ਇੱਧਰ ਹੁਣ ਆ ਗਏ ਆ ਜੀ ਜਿੱਦਾਂ ਪਾਣੀ ਤੱਤਾ, ਜਿੱਦਾਂ ਕੇਤਲੀ ਵਗੈਰਾ ਦੇਖ ਸਕਦੇ ਆ ਤੁਸੀਂ, ਸਾਰੀਆਂ ਇੱਥੇ ਅਵੇਲੇਬਲ ਆ। ਇੱਧਰ ਦੇਖ ਸਕਦੇ ਮਾਈਕ੍ਰੋਵੇਵ ਹੋ ਗਿਆ ਹਨਾ, ਤੇ ਜਿੱਦਾਂ ਮਸ਼ੀਨਾਂ ਹੋ ਗਈਆਂ, ਮਿਕਸੀ ਹੋ ਗਈ ਹਨਾ, ਸਾਰੀਆਂ ਹੀ ਤੁਹਾਨੂੰ ਅਵੇਲੇਬਲ ਆ, ਸਾਰੀਆਂ ਤੁਸੀਂ ਇੱਥੋਂ ਲੈ ਸਕਦੇ ਆ, ਉਹ ਵੀ ਘੱਟ ਰੇਟ ਦੇ ਵਿੱਚ, ਠੀਕ ਆ। ਤੇ ਦੇਖ ਸਕਦੇ ਆ ਥੱਲੇ ਮਤਲਬ ਜਿੱਦਾਂ ਤੱਤਾ ਪਾਣੀ ਕਰਦੇ ਆ, ਬਾਲਟੀ ਵਗੈਰਾ ਲਾਉਂਦੇ ਆ, ਉਹ ਵੀ ਤੁਸੀਂ ਇੱਥੋਂ ਲੈ ਸਕਦੇ, ਬਾਲਟੀ ਦੇ ਵਿੱਚ ਲਾੜ ਲਾਉਂਦੇ ਆ ਨਾ। ਤੇ ਆਹ ਦੇਖ ਸਕਦੇ ਤੁਸੀਂ, ਇਹ ਚੁੱਲ੍ਹਾ ਆ ਜੀ, ਇਹ ਬਿਜਲੀ ਤੇ ਚੱਲਦਾ ਚੁੱਲ੍ਹਾ, ਇਹ ਵੀ ਤੁਸੀਂ 1800 ਦੇ ਵਿੱਚ ਇੱਥੋਂ ਲੈ ਸਕਦੇ ਆ। ਉੱਦਾਂ ਜੇ ਬਾਹਰੋਂ ਲਓਗੇ ਤੇ ਤੁਹਾਨੂੰ 4000 ਦੇ ਵਿੱਚ ਮਿਲੂਗਾ ਇਹ ਚੁੱਲ੍ਹਾ, ਤੇ ਸਿਰਫ ਇੱਥੇ ਹੀ ਆਫਰ ਲੱਗੇ ਹੋਏ ਆ। ਜਲਦੀ ਜਲਦੀ ਜਾਓ, ਜ਼ਰੂਰ ਵਿਜ਼ਿਟ ਕਰੋ ਜੀ। ਇੱਧਰ ਦੇਖ ਸਕਦੇ ਆ ਸਾਰੇ ਇੱਧਰ ਮਤਲਬ ਕਿ ਤਵੇ ਵਗੈਰਾ ਲੱਗੇ ਆ ਕੁਆਲਿਟੀ ਦੇ, ਜਿਹੜਾ ਮਰਜ਼ੀ ਕੁਆਲਿਟੀ ਤੁਸੀਂ ਇੱਥੋਂ ਲੈ ਸਕਦੇ ਆ। ਇੱਧਰ ਦੇਖ ਸਕਦੇ ਇਹ ਵੀ ਲੈਂਦੇ ਪਏ ਆ, ਪੁੱਛ ਰਹੇ ਆ ਕਿ ਕਿਹੜਾ ਵਧੀਆ ਆ, ਕਿਹੜਾ ਨਹੀਂ, ਤੇ ਉਸ ਹਿਸਾਬ ਦੇ ਨਾਲ ਅਸੀਂ ਫਿਰ ਲਵਾਂਗੇ। ਤੇ ਦੇਖ ਸਕਦੇ, ਚੈੱਕ ਕਰ ਸਕਦੇ ਆ ਸਾਰੇ ਹੀ ਇੱਧਰ ਤਵੇ ਲੱਗੇ ਹੋਏ ਆ, ਅੱਗੇ ਅੱਗੇ ਕੁੱਕਰ, ਉਹ ਵੀ ਤੁਹਾਨੂੰ ਦਿਖਾਉਣੇ ਆ। ਚੈੱਕ ਕਰ ਸਕਦੇ ਆ ਸਾਰੇ ਤਵੇ ਹੀ ਲੱਗੇ ਹੋਏ ਆ। ਜਿੱਦਾਂ ਤੁਸੀਂ ਮਤਲਬ ਕਿ ਪੀਜ਼ਾ ਵਗੈਰਾ ਬਣਾਉਣਾ ਆ ਹਨਾ, ਕੱਚ ਦੇ ਭਾਂਡੇ, ਉਹ ਵੀ ਤੁਹਾਨੂੰ ਇੱਥੋਂ ਮਿਲ ਜਾਣਗੇ। ਤੇ ਇੱਧਰ ਕੁੱਕਰ ਹੋ ਗਏ, ਦੇਖ ਸਕਦੇ ਆ 1500 ਦਾ ਕੁੱਕਰ, ਠੀਕ ਆ, 1800 ਦਾ ਕੁੱਕਰ, ਆਪਣੇ ਹਿਸਾਬ ਦੇ ਨਾਲ ਹੀ।
ਇੱਧਰ ਦੇਖ ਸਕਦੇ ਆ 99 99 ਵਿੱਚ ਲੱਗੇ ਆ ਸਾਰੇ ਆ, ਚੈੱਕ ਕਰ ਸਕਦੇ। ਲਿਕੁਇਡ ਪਾਉਣ ਨੂੰ ਤੁਸੀਂ ਪਾ ਸਕਦੇ ਆ, ਬੋਟਲ ਹੋ ਗਈ, ਠੀਕ ਆ, ਮੱਗ ਵਗੈਰਾ ਹਰੇਕ ਚੀਜ਼ ਇੱਥੇ ਅਵੇਲੇਬਲ ਆ। ਤੁਸੀਂ ਹਰੇਕ ਚੀਜ਼ ਇੱਥੋਂ ਡੀ ਮਾਰਟ ਤੋਂ ਆ ਕੇ ਲੈ ਸਕਦੇ ਆ ਜੀ। ਬਹੁਤ ਵਧੀਆ ਸਮਾਨ ਆ, ਜੋ ਮਰਜ਼ੀ ਲਓ ਇੱਥੇ ਜੀ। ਦੇਖ ਸਕਦੇ ਆ ਤੁਸੀਂ, ਹਰੇਕ ਚੀਜ਼ ਇੱਥੋਂ ਲੈ ਸਕਦੇ ਆ।
ਤੇ ਤੁਸੀਂ ਦੇਖ ਸਕਦੇ ਇੱਧਰ ਲੱਗਾ ਹੈ ਪਲਾਸਟਿਕ ਦਾ ਸਮਾਨ, ਦੇਖਦੇ ਬਰੱਸ਼ ਵਗੈਰਾ ਜਿੱਦਾਂ ਹਨਾ। ਤੇ ਇੱਧਰ ਹੋ ਗਏ ਸਾਰੇ ਮੱਗ ਵਗੈਰਾ, 40 ਰੁਪਏ ਦਾ ਮੱਗ ਹੋ ਗਿਆ ਨਾ। ਇੱਧਰ ਹੈਗੇ ਆ ਜਿੱਦਾਂ ਤੁਸੀਂ ਹੈਂਡ ਵਾਸ਼ ਪਾਉਣਾ ਆ ਜਾਂ ਕੁਝ ਵੀ ਪਾਉਣਾ, ਇਹ ਬੋਟਲਾਂ ਹੋ ਗਈਆਂ ਹਨਾ। ਤੇ ਇੱਧਰ ਸਾਬਣਦਾਨੀਆਂ ਲੱਗੀਆਂ ਥੱਲੇ ਸਾਰੀਆਂ ਹੀ, ਮੱਗ ਵਗੈਰਾ ਲੱਗੇ ਆ, ਸਾਰੀ ਚੀਜ਼ ਇੱਥੇ ਅਵੇਲੇਬਲ ਆ, ਠੀਕ ਆ। ਹਰੇਕ ਚੀਜ਼ ਤੁਸੀਂ ਇੱਥੋਂ ਲੈ ਸਕਦੇ ਆ, ਇੱਕ ਛੱਤ ਥੱਲੇ ਤੁਹਾਨੂੰ ਹਰੇਕ ਚੀਜ਼ ਮਿਲ ਜਾਂਦੀ ਆ, ਠੀਕ ਆ। ਤੇ ਮਤਲਬ ਕਿ ਆਪਾਂ ਰਾਸ਼ਨ ਦੀ ਜਾਂ ਘਰ ਦੇ ਸਮਾਨ ਦੀ ਸਾਰੀ ਵੀਡੀਓ ਇਹ ਪਿਛਲੀ ਵੀਡੀਓ ਤੇ ਤਾਂ ਇਸ ਵਿੱਚ ਦਿਖਾ ਦਿੱਤਾ ਆ। ਤੇ ਜਿਹੜੀ ਹੁਣ ਮਤਲਬ ਕਿ ਰਹਿ ਗਏ ਆ, ਕੱਪੜੇ ਰਹਿ ਗਏ ਆ ਤੇ ਜੁੱਤੀਆਂ ਵਗੈਰਾ ਰਹਿ ਗਈਆਂ, ਉਹ ਅਸੀਂ ਅਗਲੇ ਬਲੌਗ ਦੇ ਵਿੱਚ ਪਾਵਾਂਗੇ। ਤੇ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ, ਸ਼ੇਅਰ ਦੱਬ ਕੇ ਕਰ ਦਿਆ ਕਰੋ, ਠੀਕ ਆ। ਤੇ ਤੁਹਾਡੀ ਸਪੋਰਟ ਨਾਲ ਇੱਥੇ ਤੱਕ ਪਹੁੰਚੀ ਆ, ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਦੇਖ ਸਕਦੇ ਆ ਤੁਸੀਂ ਇੱਧਰ ਡੂੰਘੇ ਵਗੈਰਾ, ਪਲਾਸਟਿਕ ਦੇ ਗਮਲੇ ਵਗੈਰਾ ਸਾਰੇ ਤੁਹਾਨੂੰ ਇੱਥੋਂ ਮਿਲ ਜਾਣਗੇ। ਇੱਧਰ ਦੇਖ ਸਕਦੇ ਆ ਹਨਾ, ਬਰੱਸ਼ ਰੱਖਣ ਦੇ ਲਈ ਆ, ਤੁਹਾਨੂੰ ਇਹ ਵੀ ਮਿਲ ਜੂਗਾ ਬਰੱਸ਼ ਰੱਖਣ ਦੇ ਲਈ। ਤੇ ਇੱਧਰ ਆ ਗਏ ਹੁਣ ਸਟੀਲ ਦੇ ਭਾਂਡੇ ਜੀ, ਇਹ ਵੀ ਤੁਸੀਂ ਚੈੱਕ ਕਰ ਸਕਦੇ ਆ। ਇਹ ਤੁਹਾਨੂੰ 119 ਰੁਪਏ ਮਤਲਬ ਮਾਰਜਨ ਪੈਣਾ ਆ, ਮਤਲਬ ਕਿ ਡਿਸਕਾਊਂਟ ਆ, ਤੇ ਤੁਹਾਨੂੰ 150 ਦੇ ਵਿੱਚ ਤੁਹਾਨੂੰ ਇਹ ਮਿਲ ਜਾਣਗੇ। ਇੱਧਰ ਦੇਖ ਸਕਦੇ ਆ, ਇਹ ਵੀ ਸਾਰਾ ਘਰ ਦਾ ਸਮਾਨ ਆ, ਪੌਣੀ ਹੋ ਗਈ, ਚਮਚੇ ਰੱਖਣ ਵਾਲੇ ਹੋ ਗਏ, ਚਮਚ ਹੋ ਗਏ ਆ, ਟੋਕਰੀਆਂ ਹੋ ਗਈਆਂ ਹਨਾ। ਆਹ ਪੀਜ਼ਾ ਪੂਜ਼ਾ ਵਗੈਰਾ ਕੱਟਣ ਵਾਲੇ ਆ ਹਨਾ, ਇਹ 'ਚ ਫਲ ਫੁੱਲ ਰੱਖ ਸਕਦੇ ਆ ਤੁਸੀਂ। ਇਹ ਟੋਕਰੀ ਹੋ ਗਈ ਹੈ ਨਾ, ਪੌਣੀਆਂ ਵਗੈਰਾ ਹੋ ਗਈਆਂ, ਸਾਰੀਆਂ ਹੀ ਚੀਜ਼ਾਂ ਇੱਥੇ ਅਵੇਲੇਬਲ ਆ। ਇੱਕ ਵਾਰੀ ਆ ਕੇ ਜ਼ਰੂਰ ਵਿਜ਼ਿਟ ਕਰਿਓ, ਮੈਨੂੰ ਤਾਂ ਬਹੁਤ ਹੀ ਜ਼ਿਆਦਾ ਵਧੀਆ ਲੱਗਾ। ਮਤਲਬ ਕਿ ਐਡਾ ਵੱਡਾ ਸਟੋਰ ਮੈਂ ਕਦੀ ਨਹੀਂ ਦੇਖਿਆ ਸੀਗਾ, ਮੈਂ ਕਦੀ ਨਹੀਂ ਗਈ ਸੀਗੀ ਡੀ ਮਾਰਟ, ਮੈਂ ਕਦੇ ਨਹੀਂ ਦੇਖਿਆ ਸੀ, ਮੈਂ ਫਸਟ ਵਾਰੀ ਆਈ ਹਾਂ ਤੇ ਮੈਨੂੰ ਬਹੁਤ ਵਧੀਆ ਲੱਗਾ। ਤੁਸੀਂ ਵੀ ਜ਼ਰੂਰ ਇੱਕ ਵਾਰੀ ਵਿਜ਼ਿਟ ਕਰਿਓ। ਇੱਧਰ ਹਰੇਕ ਚੀਜ਼ ਹੈਗੀ ਹੈ, ਜਿੱਦਾਂ ਚਕਲੇ ਵੇਲਣੇ ਹੋ ਗਏ ਹਨਾ, ਆਹ ਭਾਂਡੇ ਹੋ ਗਏ ਸਟੀਲ ਦੇ, ਠੀਕ ਆ। ਇੱਧਰ ਕੱਪ ਵਗੈਰਾ ਨਿਆਣਿਆਂ ਦੇ 50-50 ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣਗੇ, ਬਹੁਤ ਵਧੀਆ ਕੱਪ, ਠੀਕ ਆ। ਤੇ ਇੱਧਰ ਦੇਖ ਸਕਦੇ ਆ ਥਾਲੀਆਂ ਵਗੈਰਾ ਹੋ ਗਈਆਂ, ਛੋਟੀਆਂ ਵੱਡੀਆਂ, ਟਿਫਨ ਵਗੈਰਾ ਹੋ ਗਏ ਹਨਾ, ਸਟੀਲ ਦੀਆਂ ਕੌਲੀਆਂ ਹੋ ਗਈਆਂ। ਆ ਦੇਖ ਸਕਦੇ ਪਿੱਤਲ ਦੀ ਆ ਇਹ, ਪਿੱਤਲ ਦੀ ਗਲਾਸੀ 100 ਰੁਪਏ ਦੇ ਵਿੱਚ ਤੁਹਾਨੂੰ ਮਿਲਣਗੀ, ਪਿੱਤਲ ਦੀ, ਠੀਕ ਆ। ਬਹੁਤ ਵਧੀਆ ਸਾਰਾ ਕੁਝ ਬਹੁਤ ਵਧੀਆ ਲੱਗਾ ਮੈਨੂੰ। ਪਿੱਤਲ ਦੀ ਤੁਹਾਨੂੰ ਕੌਲੀ ਮਿਲ ਜੂਗੀ 80 ਰੁਪਏ ਦੇ ਵਿੱਚ। ਇੱਧਰ ਸਾਰੇ ਲੱਗੇ ਹੋਏ ਆ, ਦੇਖ ਸਕਦੇ ਆ ਤੁਸੀਂ ਸਟੀਲ ਦੇ ਭਾਂਡੇ, ਡੱਬੇ ਵੀ ਸਟੀਲ ਦੇ, ਟਿਫਨ ਹੋ ਗਏ ਹਨਾ। ਆ ਥੱਲੇ ਟਿਫਨ ਦੇਖੋ ਕਿੰਨੇ ਵਧੀਆ ਵਧੀਆ, 200 ਦੇ ਵਿੱਚ ਤੁਹਾਨੂੰ ਮਿਲੂਗੇ। ਇਹ ਹੈਗਾ ਗਲਾਸ ਹੈਗਾ, ਦੇਖ ਸਕਦੇ ਆ ਤੁਹਾਨੂੰ। ਡੱਬੇ ਹੋ ਗਏ, ਦੇਖੋ ਕਿੰਨੇ ਸੋਹਣੇ ਸੋਹਣੇ ਆ, ਦੇਖ ਸਕਦੇ ਆ। ਲੰਚ ਬਾਕਸ ਇਹ ਵਧੀਆ, ਜ਼ਿਆਦਾ ਵਧੀਆ, ਇਹਦੇ ਵਿੱਚ ਤਿੰਨ ਚਾਰ ਡੱਬੇ ਆ, ਇਹ 500 ਦਾ ਮਿਲਣਾ ਤੁਹਾਨੂੰ ਜੀ। ਉੱਦਾਂ ਹੈਗਾ ਇਹਦਾ ਰੇਟ ਹੈਗਾ 711 ਰੁਪਏ। ਤੇ ਇੱਧਰ ਦੇਖ ਸਕਦੇ ਆ ਤੁਸੀਂ ਆਹ ਟਿਫਨ, ਵੱਡਿਆਂ ਦੇ ਟਿਫਨ ਆ ਗਏ ਆ, ਇਹ ਵੀ ਤੁਸੀਂ ਇੱਥੋਂ ਲੈ ਸਕਦੇ ਆ ਜੀ। ਇਹ ਤੁਹਾਨੂੰ ਮਿਲੂਗਾ 500 ਰੁਪਏ ਦੇ ਵਿੱਚ, ਉੱਦਾਂ ਹੈਗਾ 900 ਪ੍ਰਾਈਜ਼ ਇਹਦਾ। ਚੈੱਕ ਕਰ ਸਕਦੇ ਆ, ਵਧੀਆ ਕੁਆਲਿਟੀ ਆ, ਵਿੱਚ ਸਟੀਲ ਦੇ ਆ ਜੀ, ਤੇ ਬਾਹਰ ਦੇਖ ਸਕਦੇ ਆ ਤੁਸੀਂ। ਤੇ ਇੱਧਰ ਮੈਗੀ ਵਗੈਰਾ ਆ ਗਈ ਆ ਜੀ ਹੁਣ, ਦੇਖ ਸਕਦੇ ਆ ਮੈਗੀ ਦਾ ਵੱਡਾ ਪੈਕਟ, ਠੀਕ ਆ। ਇੱਧਰ ਸਾਰੀ ਮੈਗੀ ਲੱਗੀ ਹੋਈ ਆ, ਆਹ ਡੱਬਿਆਂ ਵਾਲੀ ਮੈਗੀ ਲੱਗੀ ਹੋਈ ਆ, ਠੀਕ ਆ। ਮਕਰੋਨੀ ਹੋ ਗਈ, ਠੀਕ ਆ, ਚਿੜਵੜੇ ਹੋ ਗਏ, ਮਕਰੋਨੀ ਆ ਇੱਧਰ ਸਾਰੀ ਲੱਗੀ ਹੋਈ, ਚੈੱਕ ਕਰ ਸਕਦੇ ਆ ਤੁਸੀਂ।
ਆਪਣੇ ਹਿਸਾਬ ਦੇ ਨਾਲ ਤੁਸੀਂ ਲੈ ਸਕਦੇ ਆ। ਸਾਰੀਆਂ ਹੀ ਚੀਜ਼ਾਂ ਹੈਗੀਆਂ ਆ, ਮਤਲਬ ਕਿ ਹਰੇਕ ਕੰਪਨੀ ਵੀ ਰੱਖੀ ਹੋਈ ਆ, ਹਰੇਕ ਕੰਪਨੀ ਇੱਥੇ ਹੈਗੀ ਆ। ਜਿਹੜੀ ਵੀ ਤੁਸੀਂ ਯੂਜ਼ ਕਰਦੇ ਆ, ਉਹ ਵਾਲੀ ਕੰਪਨੀ ਦੀ ਚੀਜ਼ ਲੈ ਸਕਦੇ ਆ। ਗੈਟ ਵਨ ਫ੍ਰੀ ਆ ਜੀ। ਤੇ ਇੱਧਰ ਦੇਖ ਸਕਦੇ ਆ, ਦੁਨੀਆ ਬਹੁਤ ਆਉਂਦੀ ਇੱਥੇ, ਬਹੁਤ ਜ਼ਿਆਦਾ ਦੁਨੀਆ ਆਉਂਦੀ ਹੈ, ਕਿਉਂਕਿ ਨਿਊ ਨਿਊ ਖੁੱਲ੍ਹਾ ਹੈ ਨਾ, ਨਵਾਂ, ਤਾਂ ਇਸ ਕਰਕੇ ਡਿਸਕਾਊਂਟ ਬਹੁਤ ਲੱਗੇ ਹੋਏ ਆ, ਇਸ ਕਰਕੇ ਦੁਨੀਆ ਬਹੁਤ ਜ਼ਿਆਦਾ ਆਉਂਦੀ ਆ। ਤੇ ਇੱਧਰ ਦੇਖ ਸਕਦੇ ਆ ਤੁਸੀਂ, ਇੱਧਰ ਚੌਲ ਵਗੈਰਾ ਲੱਗੇ ਆ ਤੇ ਇੱਧਰ ਸੂਪ ਵਗੈਰਾ ਲੱਗੇ ਆ। ਆਹ ਸਾਰੇ ਸੂਪ ਇੱਧਰ ਲੱਗੇ, ਚੌਲ ਵਗੈਰਾ। ਹੁਣ ਚੌਲ ਦਿਖਾਉਂਦੇ ਆ ਤੁਹਾਨੂੰ। ਇਹ ਵੀ ਕੁਆਲਿਟੀ ਬਥੇਰੀ ਆ, ਦੇਖ ਸਕਦੇ ਆ, ਸਾਰੇ ਇੱਧਰ ਚੌਲ ਹੀ ਲੱਗੇ ਆ। ਮਤਲਬ ਕਿ 5 ਕਿਲੋ ਦੀ ਤੁਹਾਨੂੰ ਉਹ ਵੀ ਮਿਲ ਜਾਊਗੀ, ਗੱਟਾ ਕਹਿੰਦੇ ਜਿਹਨੂੰ, 5 ਕਿਲੋ ਦਾ ਵੀ ਮਿਲ ਜੂਗਾ, 3 ਕਿਲੋ ਦਾ ਵੀ ਮਿਲ ਜੂਗਾ, ਠੀਕ ਆ, 10 ਕਿਲੋ ਦਾ ਵੀ ਮਿਲ ਜਾਊਗਾ। ਤੇ ਆਪਣੇ ਹਿਸਾਬ ਦੇ ਨਾਲ ਤੁਸੀਂ ਲੈ ਸਕਦੇ ਆ। ਉੱਪਰ ਰੇਟ ਲਿੱਤੇ ਹੋਏ ਆ। ਆਹ ਕਿਲੋ ਦੇਖ ਸਕਦੇ ਆ ਤੁਸੀਂ, 50 ਰੁਪਏ ਕਿਲੋ ਮਿਲੂਗੇ ਤੁਹਾਨੂੰ ਚੌਲ ਆਹ ਵਾਲੇ। ਮਤਲਬ ਕਿ ਉਹਦੇ ਹਿਸਾਬ ਨਾਲ ਆ, ਕੋਈ 60 ਰੁਪਏ ਆ, ਕੋਈ 70। ਤੇ ਇੱਧਰ ਲੱਗੇ ਹੋਏ ਆ ਜੀ, ਹੁਣ ਦੇਖ ਸਕਦੇ ਆ ਤੁਸੀਂ। ਜੇ ਤੁਸੀਂ ਦਾਲਾਂ ਮਤਲਬ ਕਿ ਖੁੱਲ੍ਹੀਆਂ ਲੈਣੀਆਂ ਆ, ਤੁਹਾਨੂੰ ਉਹ ਵੀ ਖੁੱਲ੍ਹੀਆਂ ਵੀ ਮਿਲ ਜਾਣਗੀਆਂ, ਦੇਖ ਸਕਦੇ ਆ, ਉਹ ਵੀ ਇੱਥੇ ਲੱਗੀਆਂ ਹੋਈਆਂ। ਤੇ ਇੱਧਰ ਲੱਗੇ ਹੋਏ ਆ, ਰਿਫਾਇੰਡ ਲੱਗਾ ਹੋਇਆ, ਦੇਖ ਸਕਦੇ ਆ, ਕਿਲੋ, 2 ਕਿਲੋ, 3 ਕਿਲੋ, 5 ਕਿਲੋ, ਹੈ ਨਾ, ਸਾਰੀ ਪੈਕਿੰਗ ਹੈਗੀ ਆ, ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ। ਤੇ ਸਰ੍ਹੋਂ ਦਾ ਤੇਲ ਵੀ ਜਿਹੜਾ ਵੀ ਤੁਸੀਂ ਯੂਜ਼ ਕਰਦੇ ਆ, ਉਹ ਕੰਪਨੀ ਸਾਰੀਆਂ ਹੈਗੀਆਂ, ਰਾਮਾ ਹੋ ਗਈ, ਹੈ ਨਾ, ਜਿਹੜੀ ਵੀ ਤੁਸੀਂ ਕੰਪਨੀ, ਪੀਪੇ ਵੀ ਹੈਗੇ ਆ, ਸਾਰੀਆਂ ਚੀਜ਼ਾਂ, ਕੈਨੀਆਂ ਵੀ ਹੈਗੀਆਂ, ਮਤਲਬ ਕਿ ਵੱਡੀ ਤੋਂ ਜਿੰਨੀ ਵੀ ਪੈਕਿੰਗ ਤੁਸੀਂ ਲੈਣੀ ਆ, ਸਾਰੀਆਂ ਇੱਥੇ ਅਵੇਲੇਬਲ ਆ, ਲੈ ਸਕਦੇ ਆ। ਇੱਧਰ ਡਾਲਡਾ ਘੇ ਆ ਗਿਆ ਜੀ, ਹੁਣ ਘੇ ਵੀ ਤੁਸੀਂ ਇੱਥੋਂ ਲੈ ਸਕਦੇ ਆ। ਤੇ ਇੱਧਰ ਸੂਜੀ ਹੋ ਗਈ, ਹੈ ਨਾ, ਇਹ ਵੀ ਇੱਥੋਂ ਲੈ ਸਕਦੇ ਆ ਤੁਸੀਂ। ਇੱਧਰ ਅਚਾਰ ਵਗੈਰਾ ਗੈਟ ਵਨ ਫ੍ਰੀ ਲੱਗਾ ਹੋਇਆ ਹੈ, ਇਹ ਵੀ ਤੁਸੀਂ ਇੱਕ ਨਾਲ ਇੱਕ ਫ੍ਰੀ ਆ ਜੀ, ਇਹ ਵੀ ਤੁਸੀਂ ਇੱਥੋਂ ਲੈ ਸਕਦੇ ਆ। ਹਰੇਕ ਚੀਜ਼ ਇੱਥੇ ਅਵੇਲੇਬਲ ਆ। ਇੱਧਰ ਦੇਸੀ ਘੇ ਹੋ ਗਿਆ ਜੀ, ਇਹ ਵੀ ਕਿਲੋ, 2 ਕਿਲੋ ਪੈਕਿੰਗ ਵੀ ਹੈਗੀ, ਡੱਬੇ ਵੀ ਹੈਗੇ ਆ ਨਾ। ਆਪਣੇ ਹਿਸਾਬ ਦੇ ਨਾਲ ਜੋ ਵੀ ਤੁਸੀਂ ਲੈਣਾ ਆ, ਇੱਥੋਂ ਹਰੇਕ ਚੀਜ਼ ਇੱਥੋਂ ਲੈ ਸਕਦੇ ਆ। ਠੀਕ ਆ, ਵੀਡੀਓ ਵਧੀਆ ਲੱਗੀ ਹੋ, ਜਿੱਥੇ ਜਿੱਥੇ ਵੀਡੀਓ ਵਧੀਆ ਲੱਗਦੀ ਆ, ਲਾਈਕ, ਕਮੈਂਟ ਵੀ ਨਾਲ ਲੱਗਦਾ ਹੀ ਕਰ ਦਿਆ ਕਰੋ, ਠੀਕ ਆ। ਤੇ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਇੱਧਰ ਦੇਖ ਸਕਦੇ ਆ, ਸਾਰੀਆਂ ਚੀਜ਼ਾਂ ਇੱਥੇ ਅਵੇਲੇਬਲ ਆ। ਇੱਧਰ ਆ ਘੇ ਲੱਗੇ ਹੋਏ ਆ, ਮਤਲਬ ਕਿ ਆਪਣੀ ਆਪਣੀ ਕੰਪਨੀ ਦੇ ਘੇ ਆ, ਜਿਹੜੇ ਵੀ ਤੁਸੀਂ ਯੂਜ਼ ਕਰਦੇ ਆ ਉਹ ਲੈ ਸਕਦੇ। ਗਗਨ ਹੋ ਗਿਆ ਨਾ, ਇੱਧਰ ਪਾਪੜ ਹੋ ਗਏ ਆ। ਆਹ ਦੇਖੋ ਪਾਪੜ, ਆਹ ਪਾਪੜ ਵੀ ਤੁਸੀਂ ਇੱਥੋਂ ਲੈ ਸਕਦੇ ਆ, ਉਹ ਵੀ ਇੱਕ ਨਾਲ ਇੱਕ ਫ੍ਰੀ ਆ ਜੀ। ਠੀਕ ਆ, ਇੱਧਰ ਮਤਲਬ ਰਸਗੁੱਲੇ ਹੋ ਗਏ, ਹੈ ਨਾ, ਜਿੱਦਾਂ ਰਸਗੁੱਲੇ ਤੁਸੀਂ ਤੱਤੇ ਕਰਕੇ ਮਾਈਕ੍ਰੋਵੇਵ 'ਚ ਖਾ ਸਕਦੇ ਆ। ਡੱਬਾ ਮਿਲੂਗਾ, ਇੱਕ ਦੇ ਨਾਲ ਇੱਕ ਫ੍ਰੀ ਹੈ ਇਹ ਵੀ, ਠੀਕ ਆ। ਤੇ ਇੱਧਰ ਆ ਹੋ ਗਈ ਆ ਪਾਓ, ਉਹ ਪਤਾ ਨਹੀਂ ਕੀ ਇਹਨੂੰ ਕਹਿੰਦੇ, ਪਾਓ ਭਾਜੀ ਸ਼ਾਇਦ, ਉਹ ਵੀ ਇੱਕ ਨਾਲ ਇੱਕ ਫ੍ਰੀ ਆ। ਇੱਧਰ ਭੁਜੀਏ ਹੋ ਗਏ, ਇਹ ਵੀ ਗੈਟ ਵਨ ਫ੍ਰੀ ਆ ਜੀ।
ਭੁਜੀਏ ਵੀ ਸਾਰੀਆਂ ਤਰ੍ਹਾਂ ਦੇ ਆ, ਇਹ ਵੀ ਤੁਸੀਂ ਜਿਹੜਾ ਖਾਂਦੇ ਆ ਉਹ ਲੈ ਸਕਦੇ। ਕੁਰਕੁਰੇ ਵੀ ਲੈ ਸਕਦੇ ਆ ਜੀ, ਲੇਜ਼ ਹੋ ਗਏ, ਕੁਰਕੁਰੇ ਹੋ ਗਏ, ਸਾਰਾ ਕੁਛ ਇੱਥੇ ਅਵੇਲੇਬਲ ਆ। ਧੂਫ ਵੀ ਲੈ ਸਕਦੇ ਇੱਥੋਂ, ਧੂਫ ਹੋ ਗਈ, ਅਗਰਬੱਤੀ ਹੋ ਗਈ, ਹੈ ਨਾ, ਸਾਰੀਆਂ ਹੀ ਫਰੈਗਨੈਂਸਾਂ ਹੈਗੀਆਂ ਆ ਜੀ। ਜਿਹੜੀ ਵੀ ਤੁਹਾਨੂੰ ਪਸੰਦ ਆ ਉਹ ਆਪਣੇ ਹਿਸਾਬ ਦੇ ਨਾਲ ਇੱਥੋਂ ਲੈ ਸਕਦੇ ਆ। ਤੇ ਇੱਧਰ ਲੱਗੇ ਹੋਆ ਜੀ ਜਿੱਦਾਂ ਡਿਸਪੋਜ਼ੇਬਲ ਭਾਂਡੇ ਆ ਨਾ, ਇਹ ਵੀ ਤੁਸੀਂ ਇੱਥੋਂ ਲੈ ਸਕਦੇ ਆ। ਜਿੱਦਾਂ ਗਲਾਸ ਤੇ ਉਹ ਪਲੇਟਾਂ, ਜਿੱਦਾਂ ਆ ਜਾਂਦੇ ਕੋਈ ਪ੍ਰੋਗਰਾਮ ਹੁੰਦਾ, ਉਹ ਵੀ ਇੱਥੋਂ ਲਿਜਾ ਸਕਦੇ ਆ ਤੁਸੀਂ, ਠੀਕ ਆ। ਇੱਧਰ ਆ ਸਾਰੇ ਧੂਫ ਬੱਤੀਆਂ ਹੈ ਨਾ ਲੱਗੀਆਂ ਆ, ਇਹ ਵੀ ਲੈ ਸਕਦੇ ਆ। ਤੇ ਇੱਧਰ ਦੇਖ ਸਕਦੇ ਆ ਤੁਸੀਂ, ਇੱਧਰ ਸੌਸ ਵਗੈਰਾ ਲੱਗੀਆਂ ਆ ਜੀ, ਇਹ ਵੀ ਤੁਸੀਂ ਇੱਥੋਂ 15 ਰੁਪਏ ਦੀ ਸੌਸ ਲੈ ਸਕਦੇ ਆ। ਤੇ ਇੱਧਰ ਠੰਡੇ ਹੋ ਗਏ ਹੁਣ ਜੀ, ਕੋਲਡ ਡਰਿੰਕ, ਕੋਲਡ ਡਰਿੰਕ ਵੀ ਇੱਥੋਂ ਲੈ ਸਕਦੇ ਆ। ਕੋਲਡ ਡਰਿੰਕ ਦੀ ਹੈ ਇਹ ਸਾਰਾ ਕਾਊਂਟਰ ਕੋਲਡ ਡਰਿੰਕ ਨਾਲ ਹੀ ਭਰਿਆ ਹੋਇਆ, ਦੇਖ ਸਕਦੇ ਲਿਮਕਾ ਹੋ ਗਿਆ, ਫੈਂਟਾ ਹੋ ਗਿਆ, ਠੀਕ ਆ। ਤੇ ਇੱਧਰ ਆਹ ਲਿਮਕਾ ਹੋ ਗਿਆ, ਚੈੱਕ ਕਰ ਸਕਦੇ, ਛੋਟੀ ਵੱਡੀਆਂ ਬੋਤਲਾਂ ਸਾਰੀਆਂ ਪੈਕਿੰਗਾਂ ਹੈਗੀਆਂ ਆ। ਜਿਹੜੀ ਵੀ ਤੁਸੀਂ ਲੈਣੀ ਆ ਆਪਣੇ ਹਿਸਾਬ ਦੇ ਨਾਲ ਲੈ ਸਕਦੇ ਆ, ਠੀਕ ਆ। 20 ਰੁਪਏ ਵਾਲੀ ਵੀ ਹੈਗੀ ਆ, 40 ਵਾਲੀ ਵੀ ਹੈਗੀ ਆ। ਤੇ ਆਹ ਚੈੱਕ ਕਰ ਸਕਦੇ, ਜੂਸ ਵੀ ਲੈ ਸਕਦੇ ਤੁਸੀਂ ਮੈਂਗੋ ਦਾ ਇੱਥੋਂ, ਠੀਕ ਆ। ਤੇ ਵੱਡੀ ਪੈਕਿੰਗ ਵੀ ਹੈਗੀ ਆ, ਦੇਖ ਸਕਦੇ ਆ ਤੁਸੀਂ। ਇਹ ਤੁਹਾਨੂੰ ਪੈਣੀ ਆ 100 ਰੁਪਏ ਦੇ ਵਿੱਚ ਪੈਣੀ ਹੈ ਇਹ ਵਾਲੀ, ਠੀਕ ਆ। ਤੇ ਉਹ ਜਿਹੜੀ ਛੋਟੀ ਆ ਉਹ 70 ਰੁਪਏ ਦੇ ਵਿੱਚ ਪੈਣੀ ਆ। ਤੇ ਇਹ ਵੀ ਤੁਸੀਂ ਇੱਥੋਂ ਲੈ ਸਕਦੇ ਆ। ਇੱਧਰ ਸ਼ਹਿਦ ਵਗੈਰਾ ਤਾਂ ਤੁਹਾਨੂੰ ਦਿਖਾਏ ਸੀਗੇ ਪਹਿਲਾਂ। ਆਹ ਦੇਖ ਤਾਂ ਕਿੱਲੋ ਖੰਡ ਜਿਹੜੀ ਆ ਉਹ ਹੈਗੀ ਆ 50 ਰੁਪਏ ਕਿੱਲੋ ਆ। ਹੈਂ?
ਉੱਦਾਂ 50 ਰੁਪਏ, ਉੱਦਾਂ 47 ਪੈਂਦੀ 5 ਕਿਲੋ ਦੀ।
ਆਹੋ ਆਹੋ, ਉੱਦਾਂ 47। ਇੱਧਰ ਚਿੜਵੜੇ, ਮੂੰਗਫਲੀ, ਆਹ ਦੇਖ ਸਾਰਾ ਕੁਝ ਲੱਗਾ ਆ ਜੀ, ਦੇਖ ਸਕਦੇ ਆ ਤੁਸੀਂ। ਬੇਸਣ।
ਬੁਲਾਓ।
ਤੇ ਇੱਧਰ ਬਿਸਕੁਟ ਲੱਗੇ ਹੋਏ ਆ, ਇਹ ਵੀ ਗੈਟ ਵਨ ਫ੍ਰੀ ਆ ਜੀ, ਚੈੱਕ ਕਰ ਸਕਦੇ ਆ। ਰਸ ਵਗੈਰਾ ਸਾਰੇ ਗੈਟ ਵਨ ਫ੍ਰੀ ਆ ਜੀ। ਇੱਧਰ ਪੱਤੀ ਵਗੈਰਾ ਲੱਗੀ ਆ, ਦੇਖ ਸਕਦੇ ਆ ਤੁਸੀਂ, ਠੀਕ ਆ। ਜਿਹੜੀ ਵੀ ਤੁਸੀਂ ਯੂਜ਼ ਕਰਦੇ ਆ ਉਹ ਲੈ ਸਕਦੇ। ਬੱਚਿਆਂ ਦੇ ਦੁੱਧ ਵਗੈਰਾ ਵੀ ਥੱਲੇ ਲੱਗੇ ਆ, ਜਿਹੜੇ ਦੂਜੇ ਦੁੱਧ ਪਿਲਾਉਂਦੇ ਆ, ਉਹ ਵੀ ਡੱਬੇ ਵਾਲੇ ਦੁੱਧ ਵੀ ਮਿਲ ਜਾਊਗੇ ਇੱਥੋਂ, ਠੀਕ ਆ। ਤੇ ਪੱਤੀ ਵਗੈਰਾ ਦੇਖ ਸਕਦੇ ਆ ਤੁਸੀਂ, ਠੀਕ ਆ, ਸਾਰੀਆਂ ਇੱਥੋਂ ਮਿਲ ਜਾਊਗੀਆਂ। ਤੇ ਇੱਧਰ ਦੇਖ ਸਕਦੇ ਆ ਸਾਰਾ ਪੱਤੀਆਂ ਦਾ ਕਾਊਂਟਰ ਆ ਜੀ, ਚੈੱਕ ਕਰ ਸਕਦੇ ਆ ਤੁਸੀਂ। ਦੇਖ ਸਕਦੇ ਆ ਇੱਧਰ ਵੀ ਸਾਰੇ ਗੈਟ ਵਨ ਫ੍ਰੀ ਆ ਜੀ, ਚੈੱਕ ਕਰ ਸਕਦੇ ਆ। ਇੱਧਰ ਆ ਗਈਆਂ ਲਿਮਕੇ ਦੀਆਂ ਬੋਤਲਾਂ ਜੀ, ਇਹ ਵੀ ਤੁਹਾਨੂੰ 20 ਰੁਪਏ ਆਫ ਆ ਜੀ। ਇੱਧਰ 10 ਰੁਪਏ ਆਫ ਆ ਜੀ। ਵੱਡੀਆਂ ਛੋਟੀਆਂ ਬੋਤਲਾਂ ਤੁਹਾਨੂੰ ਸਾਰੀਆਂ ਇੱਥੇ ਅਵੇਲੇਬਲ ਆ। ਰਸ਼ ਚੈੱਕ ਕਰ ਸਕਦੇ ਆ ਤੁਸੀਂ, ਮਤਲਬ ਕਿ ਬਹੁਤ ਵੱਡਾ ਸਟੋਰ ਆ ਇਹ, ਹਰੇਕ ਚੀਜ਼ ਇੱਥੇ ਤੁਹਾਨੂੰ ਮਿਲ ਜਾਊਗੀ, ਠੀਕ ਆ। ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗਦੀ ਆ।
ਤੇ ਜਿਨ੍ਹਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ, ਜੋ ਕਿ ਤੁਹਾਨੂੰ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਆ ਜਾਵੇ ਜੀ। ਤੇ ਇੱਧਰ ਦੇਖ ਸਕਦੇ ਸਰ ਸੂਪ ਵਗੈਰਾ ਲੱਗੇ ਹੋਣ। ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਵੀਡੀਓ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਆ ਕਰੋ, ਠੀਕ ਹੈ ਜੀ। ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਅੱਗੇ ਤੋਂ ਅੱਗੇ ਤੁਹਾਨੂੰ ਮਤਲਬ ਕਿ ਕਿਹੜੀ ਵੀਡੀਓ ਦਿਖਾਈਏ, ਕਿਹੜੀ ਦੇਖਣਾ ਚਾਹੁੰਦੇ ਆ, ਤੇ ਤੁਹਾਨੂੰ ਰੇਟ ਇਹਦੇ ਮਤਲਬ ਕਿ ਕਿੱਦਾਂ ਦੇ ਲੱਗੇ, ਜਾਇਜ਼ ਲੱਗੇ, ਕਿੱਦਾਂ ਦੇ ਲੱਗੇ, ਮੈਨੂੰ ਕਮੈਂਟ ਸੈਕਸ਼ਨ ਵਿੱਚ ਇਹ ਵੀ ਜ਼ਰੂਰ ਦੱਸਿਓ। ਤੇ ਇੱਥੇ ਬਲੌਗ the and ਕਰਦੇ ਹਾਂ, ਅਗਲੇ ਬਲੌਗ 'ਚ ਮਿਲਦੇ ਹਾਂ, ਤਦ ਤੱਕ।